ਬਠਿੰਡਾ ਸ਼੍ਰੋਮਣੀ ਅਕਾਲੀ ਦਲ ਦੀ ਕਹਿੰਦੇ ਹੁੰਦੇ ਕਿ ਮੁੱਛ ਦਾ ਸਵਾਲ ਬਠਿੰਡਾ, ਜੇ ਬਠਿੰਡਾ ਇਹਨਾਂ ਦੇ ਹੱਥੋਂ ਖੁੱਸ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਾੜੇ ਦਿਨ ਹੋਰ ਵੀ ਮਾੜੇ ਹੋ ਜਾਣਗੇ, ਇਸ ਤੋਂ ਮਾੜਾ ਤਾਂ ਹੋ ਕੀ ਸਕਦਾ ਹੈ। ਬਠਿੰਡੇ ਦਾ ਕੀ ਮਾਹੌਲ ਦੇਖਦੇ ਹੋ? ਹਰਸਿਮਰਤ ਕੌਰ ਬਾਦਲ ਲੜ ਰਹੇ ਨੇ, ਜੀਤ ਮਹਿੰਦਰ ਸਿੰਘ ਧਨਾੜ ਬੰਦੇ ਨੇ ਕਾਂਗਰਸ ਵੱਲੋਂ ਲੜ ਰਹੇ, ਗੁਰਮੀਤ ਖੁੱਡੀਆਂ ਆਮ ਆਦਮੀ ਪਾਰਟੀ ਬੇਦਾਗ ਚਿਹਰਾ ਨੇ, ਇਹ ਉੱਥੋਂ ਲੜ ਰਹੇ ਨੇ। Lakha sidhana ਜਿਹੜਾ ਐਂਟੀ ਇਨਕੰਬੈਂਸੀ ਵਾਲੀ ਵੋਟ ਹੈ, ਸਰਕਾਰ ਦੇ ਉਲਟ ਭੁਗਤਣ ਵਾਲੀ ਵੋਟ, ਉਹ Lakha sidhana ਵੀ ਆਪਣੇ ਵੱਲ ਖਿੱਚ ਸਕਦੇ ਨੇ। ਪਰਮਪਾਲ ਕੌਰ ਜਿਹੜੇ ਭਾਜਪਾ ਵੱਲੋਂ ਲੜ ਰਹੇ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਚੋਂ, ਕਿਵੇਂ ਦੇਖਦੇ ਹੋ ਇਸ ਮੁਕਾਬਲੇ ਨੂੰ?
ਭਾਵੇਂ ਚਿਹਰੇ ਵਾਈਜ਼ ਤੁਸੀਂ ਪੰਜ ਗਿਣੇ ਨੇ, ਹੈ ਤੇ ਪੰਜ ਕੋਣਾ ਮੁਕਾਬਲਾ, ਪਰ ਮੁਕਾਬਲਾ ਉੱਥੇ ਵੀ ਤਿੰਨ ਕੋਣਾ ਹੀ ਆ।
ਹੂੰ ਹੂੰ
ਉਸ ਤਿਰਕੋਣ ਦੇ ਵਿੱਚ ਹੈਗੇ ਨੇ ਬੀਬੀ ਹਰਸਿਮਰਤ ਕੌਰ ਬਾਦਲ ਸਰਦਾਰ ਜੀਤਮਿੰਦਰ ਸਿੰਘ ਸਿੱਧੂ ਤੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ।
ਜੀ, ਜੀ ਹੂੰ
ਜੇ ਇਸ ਨੂੰ ਹੋਰ ਥੋੜ੍ਹਾ ਜਿਹਾ ਡਹਿੰਗਾ ਡੂੰਘਾਈ ਨਾਲ ਦੇਖਿਆ ਜਾਵੇ, ਗਹਿਰਾਈ ਨਾਲ ਦੇਖਿਆ ਜਾਵੇ, ਤਾਂ ਜੀਤ ਮਹਿੰਦਰ ਸਿੰਘ ਸਿੱਧੂ ਵੀ ਲੈਮੀਨੇਟ ਹੋ ਜਾਂਦੇ ਨੇ।
ਹੂੰ
ਉੱਥੇ ਮੁਕਾਬਲਾ ਹੈਗਾ ਗੁਰਮੀਤ ਸਿੰਘ ਖੁੱਡੀਆਂ ਅਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ।
ਹੂੰ ਜੀ।
ਤੇ ਪਿਛਲੇ ਵਾਰੀ ਲੀਡ ਜਦੋਂ ਰਾਜਾ ਲੜਿਆ ਸੀ ਅਮਰਿੰਦਰ ਵੜਿੰਗ, ਤੇ ਉਸ ਟਾਈਮ ਜਿਹੜੀ ਲੀਡ ਸੀ ਉਹ ਇੱਕੀ ਕੁ ਹਜ਼ਾਰ ਵੋਟਾਂ ਦੀ ਸੀ।
ਹੂੰ ਜੀ, ਬਿਲਕੁਲ ਠੀਕ।
ਲੀਡ ਇਸ ਵਾਰੀ ਵੀ ਉੱਥੇ ਇੰਨੀ ਕੀ ਰਹਿਣੀ ਆ।
ਹੂੰ
ਤੇ ਉਸ ਦਾ ਕਾਰਨ ਬਣਿਆ ਜਿੱਥੇ ਤੱਕ ਲੱਖੇ ਨੇ ਐਂਟੀ ਇਨਕੰਬੈਂਸੀ ਵਾਲੀ ਵੋਟ ਤੋੜੀ ਹੈ ਨਾ, ਉਸ ਨੇ ਉਹ ਵੋਟ ਰੋਕ ਵੀ ਲਈ।
ਹੂੰ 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 ਰੋਕ ਵੀ ਲਈ, ਬਿਲਕੁਲ।
ਉਸ
ਜਿਹੜੀ ਵੋਟ ਖੁੱਡੀਆਂ ਦੇ ਖਿਲਾਫ,
ਜਿਹੜੀ ਖੁੱਡੀਆਂ ਦੇ ਖਿਲਾਫ ਵੋਟ ਭੁਗਤਣੀ ਸੀ, ਉਹਨੇ ਉਹ ਤੋੜ ਲਈ ਵੋਟ, ਉਹ ਅਕਾਲੀ ਦਲ ਨੂੰ ਤਾਂ ਭੁਗਤੀ ਨਹੀਂ।
ਹੂੰ ਬਿਲਕੁਲ। ਹੂੰ
ਸੋ ਮੁਕਾਬਲਾ ਉੱਥੇ ਸਖਤ ਹੋ ਗਿਆ।
ਜੀ।
ਬੀਬੀ ਹਰਸਿਮਰਤ ਕੌਰ ਬਾਦਲ ਦਾ ਹੱਥ ਉੱਥੇ ਉੱਚਾ ਏ।
ਹੂੰ
ਉਸ ਦਾ ਕਾਰਨ ਬਣ ਰਿਹਾ ਏ ਸਰਦੂਲਗੜ੍ਹ ਏਰੀਏ ਦੇ ਵਿੱਚ ਅਤੇ ਬਾਕੀ ਜਿਹੜਾ ਏਰੀਆ ਇੱਧਰ ਵਾਲਾ ਆਪਣਾ ਬਠਿੰਡੇ ਵਾਲਾ ਏਰੀਆ, ਉਸ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਤਲਵੰਡੀ ਸਾਬੋ ਵਾਲੇ ਪਾਸੇ ਨੂੰ ਹੜ੍ਹ ਆਏ, ਉਹਨਾਂ ਕਰਕੇ ਉੱਥੇ ਬੀਬੀ ਹਰਸਿਮਰਤ ਕੌਰ ਬਾਦਲ ਕਾਫੀ ਕੌਨਫੀਡੈਂਟ ਨੇ।
ਜੀ, ਹੂੰ ਜੀ,
ਉਹ ਸੀਟ ਮੇਰਾ ਖਿਆਲ ਆ ਅਕਾਲੀ ਦਲ ਦਾ ਉੱਥੇ ਖਾਤਾ ਖੁੱਲ੍ਹ ਰਿਹਾ,
ਹੂੰ ਖੁੱਲ ਰਿਹਾ। ਕਿੰਨੀ ਕੁ ਲੀਡ ਤੁਸੀਂ ਦੱਸੀ ਜਿਵੇਂ ਵੀਹ ਇੱਕੀ ਹਜ਼ਾਰ,
ਬਸ ਲੀਡ ਉਹੀ ਰਹੇਗੀ।
ਬੜੀ ਚਰਚਾ ਰਹੀ ਬਠਿੰਡੇ ਦੀ, ਕਹਿੰਦੇ ਕਿ ਲਗਜ਼ਰੀ ਸੀਟ ਹੈ ਤੇ ਕੱਲੀ ਕੱਲੀ ਵੋਟ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਸੌਦੇ ਹੋਣ ਦੀਆਂ ਵੀ ਖਬਰਾਂ ਜਿਹੜੀਆਂ ਚਰਚਿਤ ਰਹੀਆਂ ਨੇ।
ਦੇਖੋ ਗੱਲ ਇਹ ਆ ਕਰਨ ਜੀ, ਜਿਹੜੀ ਬਠਿੰਡਾ ਸੀਟ ਹੈ ਨਾ, ਉਹ ਇਦਾਂ ਦੀ ਸੀਟ ਹੈ ਕਿ ਉਹ ਬਾਦਲ ਪਰਿਵਾਰ ਦੀ ਮੁੱਛ ਦਾ ਸਵਾਲ ਹੈ,
ਹੂੰ ਵਕਾਰ ਦਾ ਵੀ ਸਵਾਲ ਹੈ
ਠੀਕ ਹੈ ਨਾ, ਵਕਾਰ ਦਾ ਵੀ ਸਵਾਲ ਹੈ।
ਜੀ।
ਤੇ ਲੱਖ ਨੁਕਸ ਹੋਣਗੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵਿੱਚ, ਪਰ ਇੱਕ ਗੱਲ ਤੁਹਾਨੂੰ ਮੰਨਣਾ ਪਏਗਾ ਕਿ ਉਹਨਾਂ ਨੂੰ ਚੋਣ ਲੜਨੀ ਆਉਂਦੀ ਹੈ।
ਹੂੰ ਬਿਲਕੁਲ ਠੀਕ।
ਸੋ ਮੇਰਾ ਖਿਆਲ ਹੈ ਵੀ ਉਹ ਸੀਟ ਉਹਨਾਂ ਨੇ ਕੱਢ ਲੈਣੀ ਆ।
ਹੂੰ ਹੂੰ
ਤੇ ਇਹ ਬਹੁਤ ਸੌਖੇ ਤਰੀਕੇ ਨਾਲ ਕੱਢ ਲੈਣੀ, ਉਹ ਕਾਫੀ ਕੌਨਫੀਡੈਂਟ ਨੇ।
ਕੌਨਫੀਡੈਂਟ ਨੇ। Harsimrat badal ਕੋਲ ਦੱਸਣ ਨੂੰ ਵੀ ਬਹੁਤ ਕੁਛ ਹੈ ਨਾ ਉੱਥੇ, ਹਸਪਤਾਲਾਂ ਦਾ ਜੋ ਜ਼ਿਕਰ ਹੁੰਦਾ, ਡਿਵੈਲਪਮੈਂਟ ਦਾ ਜ਼ਿਕਰ ਹੁੰਦਾ, ਸੜਕਾਂ ਦਾ ਹੁੰਦਾ, ਤੇ ਲੋਕਾਂ 'ਚ ਪ੍ਰਚਾਰ ਬੜਾ ਠੋਕ ਕੇ ਕੀਤਾ ਹਰਸਿਮਰਤ ਕੌਰ ਬਾਦਲ ਨੇ ਕਿ ਤੁਹਾਡੇ ਇੱਥੇ ਵਿਕਾਸ ਜੇ ਹੋਇਆ ਤੇ ਮੈਂ ਉਹਦੇ 'ਚ ਬੜੀ ਸੇਵਾ ਨਿਭਾਈ। ਇਹ ਲੋਕਾਂ 'ਚ ਮੈਸੇਜ ਗਿਆ ਵੀ ਤੇ ਮੈਸੇਜ ਪਹੁੰਚਾਉਣ ਦੇ ਵਿੱਚ ਵੀ ਉਹ ਸਫਲ ਰਹੇ।
ਮੇਰੀ ਇੱਕ ਨਿਊਟਰਲ ਬੰਦਿਆਂ ਨਾਲ ਗੱਲ ਹੋਈ, ਕੋਈ ਬੰਦਿਆਂ ਨਾਲ ਉੱਥੇ ਬਠਿੰਡੇ 'ਚ, ਉਹ ਜਿਹੜੇ ਕਿ ਕਿਸੇ ਪਾਰਟੀ ਦੇ ਕੋਈ ਜ਼ਿਆਦਾ ਸਪੋਰਟਰ ਨਹੀਂ ਸੀ,
ਜੀ। ਹੂੰ
ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਅਗਰ ਇੰਨਾ ਵਿਕਾਸ ਕਰਨ ਤੋਂ ਬਾਅਦ ਵੀ ਬੀਬੀ ਹਾਰਦੀ ਹੈ ਤਾਂ ਇਹ ਵੀ ਪੰਜਾਬ ਵਾਸਤੇ ਜਾਂ ਪੰਜਾਬ ਦੇ ਲੋਕਾਂ ਵਾਸਤੇ ਇੱਕ ਮਾੜਾ ਇਫੈਕਟ ਹੈ।
ਹੂੰ ਹੂੰ
ਸੋ ਜਦੋਂ ਇਦਾਂ ਆਮ ਨਿਊਟਰਲ ਬੰਦਿਆਂ ਦੀ ਉਹ ਬਣ ਜਾਵੇ ਨਾ ਰਾਏ, ਤਾਂ ਇਸ ਨੂੰ ਤੁਸੀਂ ਸਮਝ ਲਓ ਕਿ ਉਹ ਸੀਟ ਕਾਫੀ ਹੱਦ ਤੱਕ ਨੇੜੇ ਲੱਗੀ ਹੋਈ ਹੈ।
ਜੀ, ਨੇੜੇ ਲੱਗੀ ਹੋਈ ਹੈ ਬਿਲਕੁਲ ਬਾਈ।